ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਅੱਜ ਸ਼ਾਮ ਤੋਂ ਲੈ ਕੇ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਗੱਲ ਕੀਤੀ ਜਾਵੇ ਤਾਂ ਬੱਦਲਵਾਈ ਹਲਕੀ ਦਰਮਿਆਨੇ ਰੂਪ ਦੇ ਵਿੱਚ ਪੱਛਮੀ ਰੂਪ ਤੋਂ ਪੰਜਾਬ ਵਿੱਚ ਪਹੁੰਚ ਚੁੱਕੀ ਹੈ। ਪੰਜਾਬ ਅਤੇ ਰਾਜਸਥਾਨ ਦੇ ਬਾਰਡਰ ਨੂੰ ਇਹ ਟੱਚ ਕਰ ਚੁੱਕੀ ਹੈ। ਉੱਤਰ ਪਾਸੇ ਅਗਰ ਗੱਲ ਕਰੀਏ ਤਾਂ ਪਹਾੜੀ ਖੇਤਰਾਂ ਵਿੱਚ ਇਸ ਦਾ ਅਸਰ ਸ਼ੁਰੂ ਤੋਂ ਹੀ ਨਜ਼ਰ ਆ ਰਿਹਾ ਹੈ। ਗੱਲ ਕਰੀਏ ਤਾਂ ਪੱਛਮੀ ਸਿਸਟਮ ਵੀ ਹੁਣ ਕਿਤੇ ਨਾ ਕਿਤੇ ਆਪਣਾ ਸਿਰ ਚੱਕਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਆਉਂਦੇ ਦਿਨਾਂ ਵੱਲ ਪੰਜਾਬ ਵੱਲ ਕੂਚ ਕਰਨਗੇ। ਐਨੀਮੇਸ਼ਨ ਰਾਹੀਂ ਤੁਹਾਨੂੰ ਮੈਂ ਦਿਖਾ ਸਕਾਂ, ਤੁਸੀਂ ਦੇਖੋਗੇ ਹਲਕੀ ਦਰਮਿਆਨੀ ਬੱਦਲਵਾਈ ਲਗਾਤਾਰ ਪੱਛਮੀ ਹਿੱਸੇ ਤੋਂ ਪੰਜਾਬ ਵੱਲ ਕੂਚ ਕਰ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਜ਼ਰੂਰ ਕਮੈਂਟ ਕਰੋ ਜੀ, ਤਾਂ ਕਿ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਤੁਹਾਡੇ ਕਮੈਂਟਸ ਰਾਹੀਂ ਪਹੁੰਚਦੀ ਹੋ ਸਕੇ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਤਾਂ ਕਿ ਆਉਂਦੇ ਸਮੇਂ ਵਿੱਚ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਂ ਜਿਹੜੇ ਪੱਛਮੀ ਸਿਸਟਮ ਤੁਸੀਂ ਦੇਖੋਗੇ ਲਗਾਤਾਰ ਇਸ ਤਰੀਕੇ ਨਾਲ ਬਣ ਰਹੇ ਨੇ। ਪੰਜਾਬ ਦੇ ਪੱਛਮੀ ਸਰਹੱਦੀ ਇਲਾਕੇ ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਪੱਟੀ, ਤਰਨਤਾਰਨ, ਅੰਮ੍ਰਿਤਸਰ, ਇਹਨਾਂ ਨੂੰ ਇਹ ਹੌਲੀ ਹੌਲੀ ਕਵਰ ਕਰ ਲੈਣਗੇ ਲਗਭਗ ਸ਼ਾਮ 5:30 6 ਵਜੇ ਤੱਕ, ਤੇ ਪੂਰੇ ਪੰਜਾਬ ਨੂੰ ਅੱਜ ਰਾਤ ਇਹ ਕਵਰ ਕਰਦੇ ਹੋਏ ਨਜ਼ਰ ਆਉਣਗੇ। ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਨੇ। ਇਸ ਬੱਦਲਵਾਈ ਨਾਲ ਥੋੜ੍ਹੀ ਠੰਡ ਵਿੱਚ ਵਾਧਾ ਸ਼ਾਮ ਦੇ ਸਮੇਂ, ਪਰ ਰਾਤ ਨੂੰ ਥੋੜ੍ਹੀ ਜਿਹੀ ਗਰਮੈਸ਼ ਹੁੰਦੀ ਨਜ਼ਰ ਆ ਸਕਦੀ ਹੈ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਬੱਦਲਵਾਈ ਪੰਜਾਬ ਦੇ ਉੱਪਰ ਪੱਛਮੀ ਰੂਪ ਤੋਂ ਆਉਂਦੀ ਹੈ ਤਾਂ ਬੱਦਲਵਾਈ ਦੇ ਨਾਲ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਬਣਦਾ, ਕਿਉਂਕਿ ਅਸਮਾਨ ਦੇ ਵਿੱਚੋਂ ਜੋ ਤਰੇਲ, ਓਸ ਜਾਂ ਠੰਡੀ ਹਵਾ ਆਉਂਦੀ ਹੈ, ਉਸ ਨੂੰ ਇਹ ਕੱਟ ਕਰ ਦਿੰਦੇ ਨੇ, ਜਿਸ ਦੇ ਕਾਰਨ ਅੱਜ ਰਾਤ ਦਾ ਤਾਪਮਾਨ ਅੱਧਾ ਕੁ ਡਿਗਰੀ ਜਾਂ 1 ਡਿਗਰੀ ਅੱਪ ਜਾ ਸਕਦਾ, ਪਰ ਕੋਈ ਤਕੜੀ ਕਾਰਵਾਈ ਦੀ ਉਮੀਦ ਫਿਲਹਾਲ ਨਹੀਂ ਹੈ। ਮੀਂਹ ਦੀ ਗੱਲ ਕਰੀਏ ਤਾਂ ਬੂੰਦਾਬਾਂਦੀ ਦੀ ਉਮੀਦ ਸਾਨੂੰ ਤੜਕੇ ਸਵੇਰੇ ਕਿਸੇ ਕਿਸੇ ਇਲਾਕੇ 'ਚ, ਖਾਸ ਤੌਰ 'ਤੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਨੇੜੇ ਤੇੜੇ ਕਿਤੇ ਹੋ ਸਕਦੀ ਹੈ। ਕੋਈ ਵੱਡੇ ਚਾਂਸ ਫਿਲਹਾਲ ਬਣਦੇ ਹੋਏ ਨਜ਼ਰ ਨਹੀਂ ਆ ਰਹੇ। ਅਗਰ ਗੱਲ ਕਰੀਏ ਤਾਪਮਾਨ ਦੀ ਤਾਂ ਹੁਣ ਜਿਹੜਾ ਤਾਪਮਾਨ ਇਸ ਸਮੇਂ ਲਗਭਗ 13 ਕੁ ਡਿਗਰੀ ਹੈ। ਸ਼ਾਮ ਹੁੰਦੇ ਹੁੰਦੇ ਯਾਨੀ ਕਿ 6 ਵਜੇ ਤੱਕ ਤਾਪਮਾਨ 11 ਡਿਗਰੀ ਅਤੇ 10 ਡਿਗਰੀ ਦੇ ਨੇੜੇ ਤੇੜੇ ਬਣਦੇ ਹੋਏ ਨਜ਼ਰ ਆਉਣਗੇ, ਤੇ ਰਾਤ ਦੇ ਸਮੇਂ ਤਾਪਮਾਨ 11 ਵਜੇ ਤੱਕ, 12 ਵਜੇ ਤੱਕ ਹੌਲੀ ਹੌਲੀ 10 ਦਾ 10 ਤੋਂ ਥੱਲੇ ਆ ਜਾਣਗੇ। ਤੜਕੇ ਸਵੇਰੇ ਤਾਪਮਾਨ 6-7 ਡਿਗਰੀ ਤੱਕ ਜਾਂ ਕਿਸੇ ਕਿਸੇ ਇਲਾਕੇ 'ਚ 5-4 ਡਿਗਰੀ ਤੱਕ ਬਣਦੇ ਹੋਏ ਨਜ਼ਰ ਆਉਣਗੇ। ਬਾਕੀ ਰਾਤ ਦੀ ਅਪਡੇਟ ਰਾਤ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।